ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਨਾ ਪਿੰਡ ਮਾਛੀਵਾਲ ਸੇਵਾ ਲੈ ਕੇ ਆਏ ਹਾਂ ਰਮਦਾਸ ਵਾਲੀ ਸਾਈਡ ਤੇ। ਅਸੀਂ ਜਿਹੜੀ ਜਗ੍ਹਾ ਤੇ ਪਹੁੰਚੇ, ਜਗ੍ਹਾ ਤੇ ਨਾ ਮਤਲਬ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ। ਤੇ ਇੱਕ ਆ ਆਪਣਾ ਗੁਰਸਿੱਖ ਵੀਰ ਆ ਯਾਰ। ਵੀਰ, ਇਹ ਵੀਰ ਦੀ ਇੱਕ ਬੇਟੀ ਏ। ਆਪਣੇ ਕਿੰਨੇ ਬੱਚੇ ਆ?
ਤਿੰਨ ਗੁੱਡੀਆਂ, ਦੋ ਕਾਕੇ।
ਇਹ ਵੀਰ ਦੇ ਇੱਕ ਬਹੁਤ ਗਰੀਬ ਪਰਿਵਾਰ ਵਾ ਤੇ ਵੀਰ ਦਾ ਪਾਣੀ ਦੇ ਵਿੱਚ ਪੂਰਾ ਜਿਹੜਾ ਘਰ ਰੁੜ ਗਿਆ, ਬਿਲਕੁਲ ਖਤਮ ਹੋ ਗਿਆ ਜੀ। ਤੇ ਕੁਝ ਚਿਰ ਪਹਿਲਾਂ ਵੀਰ ਦੀ ਵਾਈਫ ਦੀ ਵੀ ਡੈਥ ਹੋ ਚੁੱਕੀ ਸੀ। ਤੇ ਜੇ ਕੋਈ ਸੇਵਾਦਾਰ ਵੀਰ ਭਰਾ ਇਸ ਆਪਣੇ ਗੁਰਸਿੱਖ ਵੀਰ ਦੀ ਮਦਦ ਕਰਨਾ ਚਾਹੁੰਦਾ ਵਾ, ਤੇ ਵੀਰ ਜੀ ਆਪਣਾ ਐਡਰੈਸ ਬੋਲਿਓ ਇੱਕ ਵਾਰੀ ਫੇਰ।
ਮਾਛੀਵਾਲ।
ਮਾਛੀਵਾਲ ਰਮਦਾਸ ਦੇ ਕੋਲ।
ਰਮਦਾਸ ਮਾਛੀਵਾਲ।
ਰਮਦਾਸ ਮਾਛੀਵਾਲ ਦੇ ਕੋਲ ਆ। ਕਿ ਆਪਣਾ ਫੋਨ ਨੰਬਰ ਕੋਈ ਯਾਦ ਆ ਕੋਈ ਤੁਹਾਨੂੰ, ਕੋਈ ਤੁਹਾਡਾ ਆਪਣਾ ਕੋਈ?
ਆਹ ਫੋਨ ਹੈ।
ਨੰਬਰ ਬੋਲ ਵੀਰ ਆਪਣਾ।
ਨੰਬਰ ਬੋਲ।
ਨੰਬਰ ਵੀਰ ਜੀ ਹੈਗਾ 8283047796।
ਇੱਕ ਵਾਰੀ ਫੇਰ ਰਿਪੀਟ ਕਰ ਦੇ।
8283047796।
ਇਹ ਵੀ ਜੀ ਗੁਰਸਿੱਖ ਪਰਿਵਾਰ ਆ, ਇਹਨਾਂ ਦਾ ਜਿਹੜਾ ਘਰ ਆ ਬਿਲਕੁਲ ਖਤਮ ਹੋ ਗਿਆ, ਸਮਾਨ ਸਾਰਾ ਰੁੜ ਗਿਆ, ਸਭ ਕੁਝ ਖਤਮ ਹੋ ਗਿਆ ਜੀ। ਤੇ ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਮਹਿੰਗਾਈ ਦੇ ਸਮੇਂ 'ਚ ਜਿਹੜਾ ਘਰ-ਬਾਰ ਚਲਾਉਣਾ ਬੜਾ ਹੀ ਔਖਾ ਵਾ। ਤੇ ਜੇ ਕੋਈ ਵੀਰ ਭਰਾ, ਕੰਟੈਕਟ ਨੰਬਰ ਮੈਂ ਤੁਹਾਨੂੰ ਵਿੱਚ ਵੀਰ ਨੇ ਮੈਂਸ਼ਨ ਆਪਣਾ ਕਰਤਾ ਜੀ, ਬੋਲਿਆ ਵਾ। ਤੇ ਜੇ ਕੋਈ ਸੇਵਾਦਾਰ ਵੀਰ ਭਰਾ ਇਸ ਪਰਿਵਾਰ ਦੀ ਕਿਤੇ ਆਉਣ ਤਾਂ ਜ਼ਰੂਰ ਮਦਦ ਕਰਨੀ। ਇਹ ਵੀਰ ਦੀ ਇੱਕ ਬੇਟੀ ਏ।
ਨੇ ਵਿਚਾਰੇ।
ਅੱਛਾ, ਤੁਹਾਡੇ ਕੋਲ ਹੀ ਰੁਕੇ ਨੇ ਜੀ?
ਆਹ ਸਾਡੇ ਕੋਲ ਰੁਕੇ ਨੇ।
ਠੀਕ ਹੈ, ਮਾਤਾ ਜੀ ਦੇ ਅੱਖਾਂ 'ਚ ਨਾ
ਕੱਢਿਆ ਸੀ ਇਹਨਾਂ ਨੂੰ ਇੱਥੋਂ, ਮੈਂ ਕੱਢ ਕੁੱਢ ਕੇ ਅਸੀਂ ਖੜਿਆ। ਹੁਣ ਸਮਾਨ ਮਾੜਾ ਮੋਟਾ ਜਿਹੜਾ ਆ
ਉਹ ਵੀ ਭਿੱਜਾ ਸਾਰਾ ਹੀ।
ਵਾਹਿਗੁਰੂ, ਮਾਤਾ ਦੀ ਅੱਖਾਂ 'ਚ ਨਾ ਇੰਨਾ ਦਰਦ ਦੁੱਖ ਵਾ ਕਿ ਮਤਲਬ ਕਿ ਬਿਆਨ ਨਹੀਂ ਕਰ ਸਕਦੇ। ਤੇ ਮਤਲਬ ਕਿ ਹੜ੍ਹਾਂ ਦੀ
ਇਹਨਾਂ ਦਾ ਤਰਸ ਆਉਣ ਡਿਆ, ਮੈਨੂੰ ਕੋਈ ਗੱਲ ਨਹੀਂ।
ਹਾਂਜੀ, ਮਾਤਾ ਆਪ ਚੜ੍ਹਦੀ ਕਲਾ 'ਚ ਆ, ਸਮਾਨ ਲੈ ਕੇ ਇੱਥੇ ਪਹੁੰਚੇ ਹਾਂ। ਮਾਤਾ ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਚੜ੍ਹਦੀ ਕਲਾ 'ਚ ਆ। ਕਿ ਸਿਰਫ ਇੱਕ ਐਸ ਪਰਿਵਾਰ ਦਾ ਜਿਹੜਾ ਦੁੱਖ ਆ ਰਿਹਾ ਵਾ।
ਦੁੱਖ ਆ ਰਿਹਾ, ਇਹਨਾਂ ਦੀ ਮਦਦ ਕਰ ਦਿਓ ਜਿੰਨੀ ਹੁੰਦੀ ਹੈ ਵਿਚਾਰਿਆਂ ਦੀ।
ਬਿਲਕੁਲ ਜੀ, ਬਿਲਕੁਲ। ਜਿਹੜੇ ਆਪਣੇ ਕੋਈ NGO ਵਾਲੇ ਕੋਈ ਵੀਰ ਭਰਾ ਆਪਣੀ ਵੀਡੀਓ ਵੇਖਦੇ ਆ, ਐਸ ਪਰਿਵਾਰ ਦੀ ਜ਼ਰੂਰ ਮਦਦ ਕਰਿਓ ਜੀ।
ਇਹ ਮਦਦ ਕਰੋ, ਇਹਨਾਂ ਦੀ ਮਦਦ ਕਰੋ। ਮੈਂ ਇਹਨਾਂ ਬਦਲੇ ਰੋਣ ਡਈ, ਮੈਨੂੰ ਕਿਸੇ ਗੱਲ ਦੀ ਲੋੜ ਨਹੀਂ।
ਵਾਹਿਗੁਰੂ, ਵਾਹਿਗੁਰੂ ਜੀ।
ਹਾਂ, ਮੇਰੇ ਘਰ ਦੁੱਧ ਵੀ ਹੈਗਾ, ਮੈਂ ਕਹਿੰਦੀ ਦਾਣੇ ਵੀ ਬਚ ਗਏ।
ਹਾਂਜੀ। ਹਾਂਜੀ, ਹਾਂਜੀ।
ਹਾਂ, ਦਾਣੇ ਵੀ ਬਚ ਜੀ, ਇਹਨਾਂ ਨੂੰ ਖਵਾ ਸਮਾਨ ਵਾਧੂ ਰੱਖਦੀ ਹੁੰਦੀ ਆ ਘਰ।
ਬਾਕੀ ਸਭ ਚੜ੍ਹਦੀ ਕਲਾ ਜੇ। ਤੇ ਮਾਤਾ ਹਾਂਜੀ, ਹਾਂਜੀ।
ਇਹਨਾਂ ਨੂੰ ਡਈ ਮਦਦ ਕਰਨ ਵੀ ਇਹ ਤੁਸੀਂ, ਮੈਂ ਕਿਹਾ ਦਿਲ ਨਾ ਛੱਡੋ ਮਾਤਾ ਨੂੰ।
ਬਿਲਕੁਲ।
ਰੋਣ ਜਦੋਂ ਰੋਂਦੇ ਨੇ, ਮੇਰੇ ਤੇ
ਬਿਲਕੁਲ। ਕੋਈ ਨਹੀਂ ਵੀਰੇ, ਆਪਾਂ ਆਪਣੇ ਲਈ ਤੁਹਾਡੀ ਕੋਸ਼ਿਸ਼ ਪੂਰੀ ਮਦਦ ਕਰਾਂਗੇ।
ਕਰਾਂਗੇ।
ਬਾਕੀ ਸਾਰੇ ਵੀਰ ਭਰਾ ਨੋਟ ਕਰਿਓ ਤੇ ਪਰਿਵਾਰ ਦੀ ਜਿੰਨਾ ਹੋ ਸਕੇ ਵੱਧ ਮਦਦ ਕਰਿਓ।
ਦੇ ਅੰਦਰ ਬੈਠੇ ਆ।
ਠੀਕ ਹੈ ਜੀ, ਠੀਕ ਹੈ।
ਹਾਂ, ਇੱਥੇ ਜੀ।